ਅੱਜ ਇਕੱਠੇ ਨੇ ਸੰਗਤ ਤੋਂ ਉਹਨਾਂ ਦਾ ਸਾਰਾ ਪ੍ਰੋਗਰਾਮ ਉਹਨਾਂ ਦੀ ਜ਼ਿੰਮੇਵਾਰੀ ਤੇ ਜਿਹੜਾ ਹੋ ਰਿਹਾ ਹੈਗਾ। ਤੇ ਉਹਦੇ ਬਾਅਦ ਆਂਚਲ ਜੀ, ਖਾਟੂ ਸ਼ਾਮ ਪਰਿਵਾਰ ਤੋਂ ਆਂਚਲ। ਹਾਂਜੀ, ਸਾਰਿਆਂ ਨੂੰ ਬੇਨਤੀ ਹੈ ਕਿ ਜਿਹਨੇ ਚਾਹ ਪੀ ਲਈ ਉਹ ਇੱਥੇ ਆ ਕੇ ਆਪਣਾ ਜਾਗਰਣ ਹੋਣ, ਤਾਂ ਕਿ ਆਪਾਂ ਇਹ ਪ੍ਰੋਗਰਾਮ ਨੂੰ ਚਾਲੂ ਕਰ ਸਕੀਏ। ਤੇ ਸਾਰਿਆਂ ਨੂੰ ਵਾਰ ਵਾਰ ਇਹ ਬੇਨਤੀ ਕਰ ਰਿਹਾ ਕਿ ਜਲਦੀ ਹੋ ਸਕੇ ਤਾਂ ਇੱਥੇ ਬੈਠੀਏ, ਤਾਂ ਕਿ ਆਪਾਂ ਪ੍ਰੋਗਰਾਮ ਸ਼ੁਰੂ ਕਰ ਸਕੀਏ, ਕਿਉਂਕਿ ਟਾਈਮ ਤੋਂ ਬਹੁਤ ਜ਼ਿਆਦਾ ਹੋ ਰਿਹਾ ਹੈ।
ਹਾਂ, ਇੱਕ ਵਾਰੀ ਅਸੀਂ ਸੰਸਥਾਵਾਂ ਦਾ
ਦਾ ਸਹਾਰਾ ਵੈਲਫੇਅਰ ਜਿਹੜਾ ਝਨੇੜੀ ਤੋਂ ਸਾਡੇ ਪਹੁੰਚੇ ਨੇ ਜੀ, ਮਿਲਟਰੀ ਪਰਪਰਾ ਬਾਬਾ ਪੋਟੀਵਾਲਾ ਤੋਂ ਪਹੁੰਚੇ ਨੇ ਸਾਡੇ ਵਿੱਚ ਬੈਠੇ ਨੇ, ਫੌਜ ਬੈਠੇ ਨੇ, ਨਾਲ ਵਿਨੋਦ ਜੀ ਬੈਠੇ ਨੇ ਨਾਲ, ਤੇ ਬਾਕੀ ਪੰਡਤ ਜਗਦੀਸ਼ ਜੀ ਸਾਡੇ ਵਿੱਚ ਇੱਥੇ ਵਿਰਾਜਮਾਨ ਨੇ ਜੀ।
ਲੋਕ ਉਜਾਗਰ, ਰਾਮਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਵਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਕੰਚਨ ਵਰਨ ਵਿਰਾਜ ਸੁਬੇਸਾ, ਕਾਨਨ ਕੁੰਡਲ ਕੁੰਚਿਤ ਕੇਸਾ। ਹਾਥ ਵਜਰ ਅਰ ਧਵਜਾ ਬਿਰਾਜੇ, ਕਾਂਧੇ ਮੂੰਜ ਜਨੇਊ ਸਾਜੇ। ਸ਼ੰਕਰ ਸੁਵਨ ਕੇਸਰੀ।
ਔਰ ਇਹਨਾਂ ਦੀ ਰਹਿਨੁਮਾਈ ਵਿੱਚ ਹੀ ਇਹ ਕਲਸ਼ ਉਰੇ ਪਹੁੰਚੇ ਨੇ। ਇਹਨਾਂ ਤੇ ਕਿਰਪਾ ਕੀਤੀ ਇਹਨਾਂ ਨੇ, ਸਾਡੇ ਤੇ ਕਿਰਪਾ ਕੀਤੀ। ਸੋ ਸਭ ਨੂੰ ਫੇਰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੈ ਕਿ ਅਸੀਂ ਬੜੇ ਭਾਗਸ਼ਾਲੀ ਹਾਂ ਜਿਨ੍ਹਾਂ ਦੇ ਘਰ ਇਹ ਕਲਸ਼।
ਸਾਰਿਆਂ ਨੇ ਆਪਣੇ ਸਮੇਂ ਚੋਂ ਸਮਾਂ ਕੱਢਿਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਆਰਤੀ ਕਰਕੇ
ਆਰਤੀ ਰਘੁਵਰ ਲਾਲਾ ਕੀ, ਸਵਰਿਆ ਨੈਣ ਵਿਸਾਲਾ ਕੀ। ਸਮਰ ਬਾਨ ਛਾਵੇ, ਸਰੇ ਨੈਣ ਆਵੇ, ਸਭੇ ਲਗ ਮੋਹਿ ਕਾਮ ਪਿਆਰੇ, ਅਲਗ ਕੀ।
फलक की चलन पीत पर हलन लटक सुंदर वनमाला की, सवरिया नैन विशाला की, विशाला की, संग सवरिया नैन विशाला की, आरती रघुवर लाला की, सवरिया नैन विशाला की, सदा तुझकारी अधम केवट सबरी की कौशल्या दीन दया, बरस रही पुष्पों की जयमाला। भगत दुख हरण सदा सुख करण, हरि दोष सावरिया नैन विशाला की, आरती रघुवर सावरिया नैन विशाला। जय जय स्वामी जय पंचबाबू गए। ओम जय जय पिता तुम मेरे और न दूजा हरे तुम जगदीश तुम करुणा के सागर, तुम लाल तुम स्वामी स्वामी सबके लाल मन पालो तुम से श्री रामचंद्र भगवान की जय, पवन हनुमान की जय। हरि ओम। त्वमेव माता च पिता त्वमेव, त्वमेव बन्धुः सखा त्वमेव, राम भक्तजनों के सदा वसन्तं हृदयारविन्दे भवं भवानी सहितं नमामि, भवं भवानी सहितं नमामि। हरि ओम।
ਸਨਮਾਨ ਚਿੰਨ੍ਹ ਲੈ ਜਾਣ, ਜਿਹੜੀਆਂ ਸੰਸਥਾ ਵਾਲੀਆਂ ਨੇਗੀਆਂ। ਹਾਂਜੀ, ਉਸ ਤੋਂ ਬਾਅਦ ਸ਼੍ਰੀ ਮੰਦਿਰ ਆਪਾਂ ਨੇ ਇਕੱਠੇ ਹੋ ਕੇ ਇੱਕ ਵਾਰ ਫੇਰ ਬਾਹਰੋਂ ਨਿਕਲਦਾ ਹੈ ਨਰੇਸ਼ ਜੀ। ਸ਼੍ਰੀ ਚੌਧਰੀ ਜੀ, ਉਸ ਤੋਂ ਬਾਅਦ ਨਿਰਾਲੇ ਭਵਨ ਜੀ।
ਸਿਰ ਢੱਕ।
ਰਮੇਸ਼ ਜੀ।
ਸਿਰ ਢੱਕ।
ਨਿਰਾਲੇ ਭਵਨ।
ਸਿਰ ਢੱਕ ਲੈ।
ਜੈ ਸ਼੍ਰੀ ਰਾਮ।
ਉਸ ਤੋਂ ਬਾਅਦ
ਪੰਡਿਤ ਜੀ ਹੈਗੇ ਨੇ ਨਾਲ?
ਉਸ ਤੋਂ ਬਾਅਦ ਬ੍ਰਹਮ ਸਭਾ ਦੇ, ਉਸ ਤੋਂ ਬਾਅਦ ਸਾਡੇ ਮੰਤਰੀ ਡਾਕਟਰ ਮੋਹਨ ਰਾਣਾ ਜੀ ਉਹਨਾਂ ਦੇ ਨਾਲ ਆਏ ਨੇ। ਉਸ ਤੋਂ ਬਾਅਦ ਬਾਬਾ ਮੋਤੀ ਵਾਲੇ, ਬਾਬਾ ਮੋਤੀ ਵਾਲੇ ਜੀ। ਉਹਨਾਂ ਤੋਂ ਬਾਅਦ
ਹਾਂ, ਇੱਕ ਬਸ।
ਰਾਮ ਜੀ, ਠੀਕ ਹੈ ਜੀ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਨਾਰੇ ਲਾਉਂਦੇ ਚਲੋ ਝੰਡੇ।
ਸ਼੍ਰੀ ਰਾਮ ਜੈ ਰਾਮ ਜੈ ਜੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ।
ਮੈਂ ਨਰਿੰਦਰ ਕੁਮਾਰ ਸ਼ੈਲੀ, ਸਰਕਲ ਪ੍ਰਧਾਨ ਬੀਜੇਪੀ ਭਵਾਨੀਗੜ੍ਹ, ਪ੍ਰਧਾਨ ਬ੍ਰਹਮਚਾਰੀ ਸ਼੍ਰੀ ਗੰਗਾ ਵਿਸ਼ਨਦਾਸ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ।
ਅੱਜ ਜਿਹੜੇ ਕਲਸ਼ ਦੀ ਸੋਨੂੰ ਸੁਭਾਗਿਆ ਪ੍ਰਾਪਤ ਹੋਇਆ ਅਯੋਧਿਆ ਜੀ ਦਾ, 22 ਤਰੀਕ ਨੂੰ ਖੋਲ੍ਹਿਆ ਜਾ ਰਹੇ ਨੇ ਕਵਾੜ, ਉੱਥੇ ਮੰਦਰ ਮਤਲਬ ਖੁੱਲ੍ਹ ਰਹੇ ਨੇਗੇ ਆਪਣੇ। ਅੱਜ ਉੱਥੇ ਕਲਸ਼ ਯਾਤਰਾ ਲੈ ਕੇ ਆਏ ਨੇ ਭਵਾਨੀਗੜ੍ਹ ਦੇ ਵਿੱਚ, ਆਪਣੇ ਦੀਪੋ ਵਾਲੇ ਮੰਦਰ 'ਚ ਰੱਖੇ ਨੇ, ਕੀ ਕਹੋਗੇ ਤੁਸੀਂ?
ਕ੍ਰਿਸ਼ਨ ਜੀ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਬੜਾ ਗਰਵ ਮਹਿਸੂਸ ਹੋ ਰਿਹਾ ਮੈਨੂੰ ਇਹ ਗੱਲ ਦੱਸਦੇ ਹੋਏ ਕਿ ਸਾਡੇ ਬਜ਼ੁਰਗਾਂ ਦਾ ਤੇ ਸਾਡਾ ਬਹੁਤ ਵੱਡਾ ਇੱਕ ਸੁਪਨਾ ਜਿਹੜਾ ਰਾਮ ਮੰਦਿਰ ਦਾ ਸੀਗਾ, ਉਹ 22 ਤਰੀਕ ਨੂੰ ਸਾਡਾ ਸੁਪਨਾ ਜਿਹੜਾ ਉਹ ਪੂਰਾ ਹੋਣ ਜਾ ਰਿਹਾ ਹੈ। ਸਾਡੇ ਭਗਵਾਨ ਪ੍ਰਭੂ ਸ਼੍ਰੀ ਰਾਮ ਜੀ ਆਪਣੀ ਗੱਦੀ ਤੇ ਆਪਣੇ ਦਰਬਾਰ ਦੇ ਵਿੱਚ ਦੁਬਾਰਾ ਆ ਰਹੇ ਨੇ ਤੇ ਜਿਹੜਾ ਲੋਕਾਂ ਦੇ ਵਿੱਚ ਇਸ ਦਾ ਬਹੁਤ ਵੱਡਾ ਉਤਸ਼ਾਹ ਹੈ। ਜਿਹੜੇ ਅੱਜ ਇਹ ਕਲਸ਼ ਸਾਡੇ ਕੋਲ ਆਏ ਨੇ, ਸਾਨੂੰ ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ। ਅਸੀਂ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਮੰਨਦੇ ਹਾਂ ਕਿ ਇਹ ਪ੍ਰਭੂ ਰਾਮ ਜੀ ਦੇ ਦਰਬਾਰ ਤੋਂ, ਅਯੋਧਿਆ ਜੀ ਤੋਂ ਸਾਨੂੰ ਚਾਵਲਾਂ ਦੇ ਰੂਪ ਦੇ ਵਿੱਚ ਇੱਕ ਨਿਮੰਤਰਣ, ਜਿਵੇਂ ਕਿ ਪਹਿਲਾਂ ਆਪਣਾ ਚੱਲਦਾ ਸੀ, ਉਸ ਤਰ੍ਹਾਂ ਸਾਨੂੰ ਭੇਜੇ ਗਏ ਨੇ ਤੇ ਇਹ ਨਿਮੰਤਰਣ ਅਸੀਂ ਘਰ ਘਰ ਪਹੁੰਚਾਉਣਾ ਹੈ। ਤੇ ਪ੍ਰਭੂ ਰਾਮ ਵੱਲੋਂ ਇਹ ਨਿਮੰਤਰਣ ਹੈ ਕਿ ਮੈਂ ਆਪਣੇ ਦਰਬਾਰ ਦੇ ਵਿੱਚ ਆ ਗਿਆ, ਮੇਰਾ ਦਰਬਾਰ ਤੁਹਾਡੇ ਲਈ ਖੁੱਲ੍ਹਾ ਹੈ, ਤੁਸੀਂ ਜਦੋਂ ਮਰਜ਼ੀ ਆਓ ਮੇਰੇ ਕੋਲ, ਜਿੱਦਾਂ ਦਾ ਵੀ ਤੁਹਾਨੂੰ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਮੈਂ ਤੁਹਾਡੀਆਂ ਸਾਰੀਆਂ ਸਮੱਸਿਆ ਦਾ ਹੱਲ ਕਰਨ ਲਈ ਮੈਂ ਆਪਣੀ ਗੱਦੀ ਤੇ ਦੁਬਾਰਾ ਬੈਠ ਗਿਆ।
ਜਿਹੜੇ ਜੀ ਚਾਵਲ ਜਿਹੜੇ ਪਹੁੰਚਾਏ ਜਾ ਰਹੇ ਨੇ, ਪੀਲੇ ਇੱਕ ਅੰਕ ਕਹਿੰਦੇ ਨੇ ਆਪਾਂ, ਉਹ ਪਹੁੰਚਾਏ ਜਾ ਰਹੇ ਨੇ, ਕਿਵੇਂ ਲੱਗਦਾ ਵੀ ਤੁਹਾਨੂੰ ਘਰਾਂ ਦੇ ਵਿੱਚ ਪਹੁੰਚਾਏ ਜਾਣਗੇ ਤੇ ਲੋਕਾਂ ਦੇ ਵਿੱਚ ਕਿੰਨੀ ਕੁ ਜਾਗਰੂਕਤਾ ਹੋਊਗੀ?
ਜਾਗਰੂਕਤਾ ਬਹੁਤ ਹੈ ਜੀ, ਬਹੁਤ ਵੱਡਾ ਮਤਲਬ ਲੋਕਾਂ ਦੇ ਵਿੱਚ ਉਤਸ਼ਾਹ ਹੈ, ਬਹੁਤ ਲੋਕਾਂ ਨੂੰ ਖੁਸ਼ੀ ਹੈ ਇਸ ਚੀਜ਼ ਦੀ। ਲੋਕ ਇਸ ਦਿਨ ਨੂੰ ਬੜੇ ਹੀ ਖੁਸ਼ੀ ਤੇ ਉਤਸ਼ਾਹ ਦੇ ਨਾਲ ਮਨਾਉਣਗੇ। ਸਾਰੇ ਦੀਪਮਾਲਾ ਹੋਊਗੀ, ਸਾਰੇ ਸ਼ਹਿਰ ਸਜਣਗੇ, ਲੋਕਾਂ ਦੇ ਵਿੱਚ ਉਤਸ਼ਾਹ ਤੁਸੀਂ ਦੇਖਿਓ 22 ਤਰੀਕ ਨੂੰ ਤੁਹਾਨੂੰ ਆਪ ਹੀ ਦੇਖਣ ਨੂੰ ਬਣੂਗਾ ਜੀ। ਦੀਵਾਲੀ ਮੰਨਣੀ ਆ ਦੁਬਾਰਾ ਤੇ ਉਹ ਕਿੰਨੇ ਉਤਸ਼ਾਹ ਨਾਲ ਲੋਕੀ ਮਨਾਉਣਗੇ ਤੁਹਾਨੂੰ ਪਤਾ ਲੱਗੂਗਾ।
ਤੁਸੀਂ ਆਪਦੇ ਆਪ ਨੂੰ ਕਿੰਨਾ ਕੁ ਸੁਭਾਗਸ਼ਾਲੀ ਮੰਨਦੇ ਹੋ ਵੀ ਜਿਹੜੇ ਮੰਦਿਰ ਦੇ ਵਿੱਚ ਤੁਹਾਨੂੰ ਇਹਦੀ ਸੇਵਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਕਲਸ਼ ਅੱਜ ਬਾਕੀ ਸੰਸਥਾਵਾਂ ਨੂੰ ਦਿੱਤੇ ਗਏ ਨੇਗੇ, ਪਿੰਡਾਂ ਤੱਕ ਵੀ ਪਹੁੰਚਾਏ ਜਾ ਰਹੇ ਨੇ, ਕਿਵੇਂ ਦੇ?
ਕ੍ਰਿਸ਼ਨ ਜੀ, ਮੈਂ ਤਾਂ ਇੱਕ ਨਾਚੀਜ਼ ਹਾਂ ਜੀ, ਛੋਟਾ ਜਿਹਾ ਬੰਦਾ, ਤੇ ਮੈਂ ਦੇਖੋ ਤੁਸੀਂ ਸੋਚ ਹੀ ਸਕਦੇ ਹੋ ਬੰਦੇ ਨੂੰ ਕਿੰਨੀ ਖੁਸ਼ੀ ਹੋਊਗੀ ਵੀ ਪ੍ਰਭੂ ਦੇ ਘਰ ਤੋਂ ਖੁਦ ਨਿਮੰਤਰਣ ਆਇਆ। ਮੈਂ ਆਪਣੇ ਆਪ ਨੂੰ ਇਸ ਲਾਇਕ ਨਹੀਂ ਸਮਝਦਾ। ਅਸੀਂ ਤਾਂ ਬਹੁਤ ਬਹੁਤ ਵੱਡੇ ਆਪਣੇ ਆਪ ਨੂੰ ਐਂ ਲੱਗਦਾ ਵੀ ਸਾਡਾ ਜੀਵਨ ਸਫਲ ਹੋ ਗਿਆ, ਵੀ ਸਾਨੂੰ ਪਰਮਾਤਮਾ ਨੇ ਆਪਣੇ ਨਿਯੋਤਾ ਭੇਜਿਆ, ਸਾਨੂੰ ਪ੍ਰਭੂ ਰਾਮ ਨੇ ਨਿਯੋਤਾ ਭੇਜਿਆ।
ਜੀ, ਕੀ ਨਾਮ ਹੈ ਜੀ?
जगदीश शर्मा जी, कपिल कॉलोनी भवानीगढ़।
ਇਹ ਜਿਹੜੇ ਅੱਜ ਕਲਸ਼ ਵੰਡੇ ਗਏ ਨੇ, ਇਹ ਕਿਸ ਉਪਲਕਸ਼ 'ਚ ਵੰਡੇ ਗਏ ਨੇ ਅੱਜ?
जैसे कि पता ही है सबको, आने वाली 22 जनवरी को अयोध्या धाम में श्री रामलला जी की प्राण प्रतिष्ठा तो तकरीबन 550 साल का वनवास काट करके स्थापना हो रही है। सारे के सारे देशवासी बहुत ही बधाई के पात्र हैं। सबसे पहले तो हमारे बुज़ुर्गों ने इतनी विशाल लड़ाइयाँ लड़ी इसके लिए। रामचंद्र महाराज जी खुद जन्म स्थान से ही वंचित थे, रामलला जी तंबू में रह रहे थे, इतना दुख होता था सुन करके। लेकिन हमारे बुज़ुर्गों ने जो ये विशेष लड़ाइयाँ लड़ी, हमारे संत महात्माओं ने, जितने भी धार्मिक संस्थाओं ने, सब ने बहुत, और इसका जो आपको पता ही है, अब तकरीबन 4 साल से बहुत विशाल राम मंदिर अयोध्या धाम में बन रहा है और आने वाली 22 जनवरी को बहुत ही सुंदर वहाँ पर रामलला जी की प्राण प्रतिष्ठा होगी। हफ्ता पहले ही वैसे तो प्राण प्रतिष्ठा के सारे नियम आपको पता ही वो शुरू हो जाएंगे और 22 तारीख को रामलला की प्राण प्रतिष्ठा है। वहाँ पर रामचंद्र महाराज जी की तरफ से, जैसे आपको पता है कि हम जो भी निमंत्रण भेजते हैं, आज भी बुजुर्गों को सबको पता, जब चिट्ठी भेजी जाती है विवाह की तो उसमें भी पीले चावल ही, पंडित जी बता रहे थे, पीले चावल देने का। वहाँ पर बेशक ड्राई फ्रूट भेजो, बेशक फल फ्रूट भेजो, लेकिन जब हम किसी को निमंत्रण भेजते हैं तो उसमें पीले चावल देने का आज भी रिवाज है। विवाह शादी में पत्रिका भेजते हैं, उसमें भी आज जो है पीले चावल ही दिए जाते हैं। तो अयोध्या धाम से चल करके पीले चावल नगर नगर शहर शहर आए हैं, तो हम सबका कर्तव्य बनता है कि जैसे बुजुर्गों ने इसके लिए लड़ाई लड़ी है, हम भी रामचंद्र महाराज जी के लिए कुछ करें। तो ये जो कलश हैं, अब सारी धार्मिक संस्थाओं को, जो भी हमारे यहाँ मंदिर हैं, सबको वितरण दिए गए हैं, किए गए हैं। तो अब मंदिरों के सारी आगे आगे उनका दायित्व है कि आप जैसे भी अपने अपने कमेटी के हिसाब से इन मंदिरों को घर घर गली गली में पहुँचाना है और रामचंद्र महाराज जी का जो 22 तारीख को प्राण प्रतिष्ठा है उसके बारे में अवगत करवाना, उसके बारे में बताना है। और इसके लिए विशेष बात है, 22 तारीख को जो जो भी वहाँ सीधा प्रसारण होगा वो अपने टेलीविज़न के माध्यम से अपने मंदिरों में स्क्रीन वगैरह लगा करके इसके माध्यम से दिखा भी सकते हैं। और विशेष है, उस दिन शाम के समय, रात्रि के समय कम से कम 5 अधिक से अधिक लगा सकते हैं जितने भी, लेकिन 5 या 7 या 11 दीप दान अपने अपने घरों में सबने करना। और विशेष है कि मोमबत्ती नहीं, केवल मात्र दीपक घी के हों या सरसों के तेल के हों, दीपक ही आप सबने जलाने हैं। तो फिर मेरा यही आप सबसे विनती है, ये जो कलश हैं वितरण दिए गए हैं, तो ये सब अपनी जिम्मेवारी समझ करके, जैसे हनुमान जी महाराज तो अकेले ही थे, पता लगा दिया था सारे लंका वालों को कि हनुमान जी आए हैं, तो हम तो इतने हनुमान जी के रूप हैं आप सब, तो सब ने मिल करके
ਜੈ ਸ਼੍ਰੀ ਰਾਮ।
रामचंद्र जी महाराज का ये विशेष कुछ काम करने का हमें जो है ये सौभाग्य प्राप्त हुआ है और हम बड़े धन्य हैं, बड़े बड़भागी हैं जो ऐसा हमको ये सौभाग्य प्राप्त हुआ। गली गली, घर घर, मोहल्ले मोहल्ले ये पता लगना चाहिए कि हमारे राम जी महाराज 22 जनवरी को रामलला जी की प्राण प्रतिष्ठा है। जय श्री राम। जय श्री राम। फिर मैं सबको बहुत बहुत बधाई देता हूँ। जय श्री राम।
ਕੀ ਨਾਮ ਹੈ ਜੀ?
ਮੈਂ ਸ਼ਾਮ ਸਚਦੇਵਾ ਜੀ।
ਸ਼ਾਮ ਸਚਦੇਵਾ ਜੀ, ਅੱਜ ਕਲਸ਼ ਆਏ ਨੇ ਅਯੋਧਿਆ ਜੀ ਤੋਂ, ਕੀ ਕਹੋਗੇ?
ਇਸ ਦੇ ਬਾਰੇ ਅਸੀਂ ਸਾਰਿਆਂ ਨੂੰ ਜਾਣਕਾਰੀ ਦੇ ਰਹੇ ਹਾਂ। ਰਾਮ ਜੀ ਦਾ ਜੋ ਆਪਣਾ ਉਦਘਾਟਨ ਹੋ ਰਿਹਾ ਹੈ, ਪ੍ਰਾਣ ਪ੍ਰਤਿਸ਼ਠਾ ਉੱਥੇ ਹੋ ਰਹੀ ਹੈ 22 ਜਨਵਰੀ ਨੂੰ, ਉਹਦੇ ਬਾਰੇ ਸਾਡੀ ਕੋਸ਼ਿਸ਼ ਹੈ ਵੀ ਅਸੀਂ ਘਰ ਘਰ ਜਾ ਕੇ ਸੁਨੇਹਾ ਲਾਈਏ। ਕਮ ਸੇ ਕਮ ਸਾਰਿਆਂ ਨੂੰ ਇਹਦੇ ਬਾਰੇ ਪਤਾ ਹੀ ਹੈ ਵੀ 22 ਜਨਵਰੀ ਰਾਮ ਜੀ ਦਾ ਜਿਹੜਾ ਉੱਥੇ ਉਦਘਾਟਨ ਹੋ ਰਿਹਾ ਹੈਗਾ, ਤੇ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ, ਤੇ ਤਾਂ ਕਿ ਜਿਹੜਾ 22 ਜਨਵਰੀ ਦਾ ਦਿਨ ਹੈ, ਇਹਨੂੰ ਇੱਕ ਅਸੀਂ ਤਿਉਹਾਰ ਦੇ ਤੌਰ ਤੇ ਅਸੀਂ ਮਨਾਉਣਾ ਚਾਹੁੰਦੇ ਹਾਂ। ਸਾਰਾ ਸਨਾਤਨ ਧਰਮ ਜਿਹੜਾ ਹੈਗਾ, ਹੋਰ ਵੀ ਧਰਮ ਜਿਹੜੇ ਹੈਗੇ, ਕਿ ਰਾਮ ਜੀ ਇਕੱਲੇ ਸਨਾਤਨ ਧਰਮ ਦੇ ਨਹੀਂ ਹੈਗੇ, ਉਹ ਸਾਰੇ ਵਿਸ਼ਵ ਦੇ ਭਗਵਾਨ ਹਨ। ਉਹਨਾਂ ਨੇ ਇੱਕ ਹਮੇਸ਼ਾ ਭਗਵਾਨ ਦੀ ਪੁਰਸ਼ੋਤਮ, ਮਰਿਆਦਾ ਪੁਰਸ਼ੋਤਮ ਉਹਨਾਂ ਨਾਮ ਨਾਲ ਆਪਾਂ ਜਾਣੇ ਜਾਂਦੇ ਨੇ ਉਹ। ਤੇ ਅਸੀਂ ਇੱਥੇ ਅਲੱਗ-ਅਲੱਗ ਜਿਹੜੇ ਸੰਸਥਾਵਾਂ ਨੇ, ਸਾਰਿਆਂ ਨੂੰ ਅਸੀਂ ਇੱਥੇ ਬੁਲਾਇਆ ਹੈ, ਸਾਰਿਆਂ ਨੂੰ ਅਸੀਂ ਕਲਸ਼ ਦਿੱਤੇ ਤਾਂ ਕਿ ਆਪਣੇ ਮੰਦਰਾਂ ਸਥਾਪਿਤ ਕਰੋ ਤੇ ਉਹਦੇ ਜੋ ਚਾਵਲ ਜੋ ਹੈਗੇ, ਨਿਮੰਤਰਨ ਹੈਗੇ, ਉਹ ਘਰ ਘਰ ਉੱਥੇ ਪਹੁੰਚਾਉਣ ਆਪਣੇ ਆਪਣੇ ਮੰਦਰ ਦੇ ਜਿਹੜੇ ਡਿਊਟੀ ਨੇ, ਜਿਹੜੇ ਆਏ ਨੇ ਪ੍ਰਧਾਨ ਆਏ ਨੇ। ਬਹੁਤ ਹੀ ਜ਼ਿਆਦਾ ਵੱਡੀ ਗਿਣਤੀ ਵਿੱਚ ਇੱਥੇ ਲੋਕ ਪਹੁੰਚੇ ਨੇ ਤੇ ਸਾਰਿਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਹੈਗਾ। ਸਾਡੇ ਅੱਧੇ ਬੋਲ ਤੇ ਇੱਥੇ ਜਿਹੜੇ ਹੈਗੇ ਸਾਰੇ ਪਹੁੰਚੇ ਨੇ। ਸਾਰਿਆਂ ਨੇ ਸਾਨੂੰ ਇਹੀ ਗੱਲ ਕਹੀ ਹੈਗੀ ਕਿ ਜਿਹੜਾ ਪ੍ਰੋਗਰਾਮ ਕੀਤਾ ਬਹੁਤ ਵਧੀਆ ਕੀਤਾ ਹੈ ਤੇ ਇੱਥੇ ਜਿਹੜੇ ਪ੍ਰਧਾਨ ਸ਼ੈਲੀ ਜੀ ਹੈਗੇ, ਇਹਨਾਂ ਦੀ ਰਹਿਨੁਮਾਈ 'ਚ ਸਾਰਾ ਇਹ ਕੰਮ ਹੋ ਰਿਹਾ ਹੈਗਾ। ਤੇ ਕੋਸ਼ਿਸ਼ ਸਾਡੀ ਇਹੀ ਹੈ ਵੀ ਅਸੀਂ ਬਾਜ਼ਾਰ ਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ, ਸਾਰਿਆਂ ਨੂੰ ਅਸੀਂ ਜਾ ਕੇ ਕਹੀਏ ਕਿ ਜਿਹੜਾ 22 ਤਰੀਕ ਦਾ ਦਿਨ ਹੈਗਾ, ਇਹਨੂੰ ਸ਼ਹਿਰ ਨੂੰ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਜਾਵੇ, ਘਰਾਂ ਦੇ ਦੀਪਮਾਲਾ ਕੀਤੀ ਜਾਵੇ ਤੇ ਇੱਕ ਤਿਉਹਾਰ ਦੇ ਤੌਰ ਤੇ ਇਹਨੂੰ ਆਪਾਂ ਮਨਾਈਏ।
ਕਿੰਨੇ ਸੌ ਸਾਲ ਬਾਅਦ ਇਹ ਜਿਹੜਾ ਮੰਦਿਰ ਹੈ ਜੀ ਬਣਨ ਉਹ ਚ ਆ ਰਿਹਾ?
ਇਹ ਜਿਹੜਾ ਮੰਦਿਰ ਹੈ, ਸਾਰਿਆਂ ਨੂੰ ਪਤਾ ਹੈ, 500, 550 ਸਾਲ ਹੋ ਗਏ, ਜਿਹੜਾ ਪਹਿਲਾਂ ਮੁਗਲਾਂ ਨੇ ਇਹਨਾਂ ਨੂੰ ਖਤਮ ਕਰ ਦਿੱਤਾ ਸੀ ਤੇ ਉਹਦੇ ਵਾਸਤੇ ਬਹੁਤ ਜ਼ਿਆਦਾ ਸੰਘਰਸ਼, ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਤੇ ਅੱਜ ਤਾਂ ਬਹੁਤ ਵੱਡੇ ਭਾਗਸ਼ਾਲੀ ਆ, ਸਾਨੂੰ ਕੋਈ ਇਹੋ ਜਿਹਾ ਕੁਰਬਾਨੀ ਨਹੀਂ ਦੇਣੀ ਪਏਗੀ। ਸਾਨੂੰ ਤਾਂ ਬਣਿਆ ਬਣਾਇਆ ਮੰਦਿਰ ਸਾਨੂੰ ਜਿਹੜਾ ਮਿਲ ਰਿਹਾ ਹੈਗਾ। ਸਾਡੇ ਬਜ਼ੁਰਗਾਂ ਨੇ ਜਿਹੜਾ ਬਹੁਤ, ਸੰਤ ਸਮਾਜ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਇਹਦੇ ਵਾਸਤੇ, ਤੇ ਇਸ ਬਹੁਤ ਭਾਗਸ਼ਾਲੀ ਆ, ਸਾਨੂੰ ਰਾਮ ਜੀ ਦਾ ਮੰਦਿਰ ਆ ਜਿਹੜਾ ਮਿਲ ਰਿਹਾ ਹੈਗਾ, ਦੇਖਣ ਨੂੰ ਮਿਲ ਰਿਹਾ ਹੈ, ਦਰਸ਼ਨ ਕਰਨ ਨੂੰ ਮਿਲ ਰਿਹਾ ਹੈ। ਤੇ ਇੱਕ ਮੈਂ ਇੱਥੇ ਹੋਰ ਤੁਹਾਡੇ ਰਾਹੀਂ ਜਾਣਕਾਰੀ ਦੇਣਾ ਚਾਹੁੰਦਾ ਹਾਂ ਤੇ 24 ਤਰੀਕ ਤੋਂ ਇੱਥੋਂ ਜਿਹੜੀ ਹੈਗੀਆਂ ਟ੍ਰੇਨਾਂ ਦੀ ਬੁਕਿੰਗ ਕੀਤੀ ਜਾ ਰਹੀ ਹੈਗੀ। 24 ਤਰੀਕ ਤੋਂ ਲਗਾਤਾਰ ਟ੍ਰੇਨਾਂ ਜਾਣਗੀਆਂ ਉੱਥੇ। ਜੇ ਕਿਸੇ ਨੇ ਵੀ ਜਾਣਾ ਹੈ, ਉਹ ਬੁਕਿੰਗ ਕਰਵਾ ਕੇ ਉੱਥੋਂ ਜਾ ਸਕਦਾ ਹੈਗਾ। ਤੇ 22 ਤਰੀਕ ਨੂੰ ਕੋਸ਼ਿਸ਼ ਕਰੋ ਵੀ ਸਾਰੇ ਆਪਣੇ ਮੰਦਰਾਂ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਇਹ ਤਿਉਹਾਰ ਨੂੰ ਮਨਾਇਆ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।